ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azz News 24 ਤੇ ਮੈਂ ਤੁਹਾਡੇ ਨਾਲ ਜਸਵਿੰਦਰ ਬੋਪਾਰਾਏ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਜਲਾਲਾਬਾਦ ਹਲਕੇ ਦੀਆਂ ਪਿੰਡ ਚੱਕ ਮੁਹੰਮਦੇਵਾਲਾ ਤੋਂ। ਚੱਕ ਮੁਹੰਮਦੇਵਾਲਾ ਦੀ ਜੇਕਰ ਗੱਲ ਕਰੀਏ ਤਾਂ ਇਸ ਪਿੰਡ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਪੰਚਾਇਤੀ ਜ਼ਮੀਨ ਉੱਪਰ ਕਬਜ਼ਾ ਕੀਤਾ ਗਿਆ ਸੀ ਨਜਾਇਜ਼ ਤੌਰ ਤੇ, ਜੋ ਕਿ ਅੱਜ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਜਾ ਕੇ ਪਿੰਡ ਦੇ ਵਿੱਚ ਕਾਬਜ਼ ਕੀਤੀ ਗਈ ਪੰਚਾਇਤੀ ਜ਼ਮੀਨ ਉੱਪਰੋਂ ਕਬਜ਼ਾ ਛੁਡਵਾਇਆ ਗਿਆ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਜੋ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਕਿ ਇੱਕ ਮੁਹਿੰਮ ਜਾਰੀ ਕੀਤੀ ਗਈ ਹੈ ਪੰਚਾਇਤੀ ਜ਼ਮੀਨਾਂ ਦੇ ਉੱਪਰੋਂ ਕਬਜ਼ਾ ਛੁਡਵਾਉਣ ਦੀ, ਤਾਂ ਉੱਥੇ ਹੀ ਅੱਜ ਜਲਾਲਾਬਾਦ ਹਲਕੇ ਦੇ ਪਿੰਡ ਚੱਕ ਮੁਹੰਮਦੇਵਾਲਾ ਵਿਖੇ 6 ਕਿੱਲੇ 6 ਕਨਾਲਾਂ ਜ਼ਮੀਨ ਦੇ ਉੱਪਰੋਂ ਜੋ ਕਿ ਪਿੰਡ ਵਾਸੀਆਂ ਦੇ ਕੁਝ ਲੋਕਾਂ ਵੱਲੋਂ ਕਬਜ਼ਾ ਕੀਤਾ ਗਿਆ ਸੀ, ਉਸ ਕਬਜ਼ੇ ਨੂੰ, ਨਜਾਇਜ਼ ਕਬਜ਼ੇ ਨੂੰ ਛੁਡਵਾਇਆ ਗਿਆ ਹੈ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ। ਤਾਂ ਇਸ ਮੌਕੇ ਪਿੰਡ ਦੇ ਦੋ ਧੜਿਆਂ ਦੇ ਵਿਚਕਾਰ ਕਾਫੀ ਬਹਿਸਬਾਜ਼ੀ ਹੋਈ ਹੈ, ਕਾਫੀ ਲੜਾਈ ਝਗੜੇ ਦਾ ਮਾਹੌਲ ਬਣ ਗਿਆ ਸੀ, ਜਿਸ ਨੂੰ ਪੁਲਿਸ ਪ੍ਰਸ਼ਾਸਨ ਨੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜੋ ਕਿ ਸ਼ਾਂਤ ਕੀਤਾ ਹੈ। ਤਾਂ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਜਲਾਲਾਬਾਦ ਹਲਕੇ ਦੇ ਪਿੰਡ ਚੱਕ ਮੁਹੰਮਦੇਵਾਲਾ ਵਿਖੇ ਕੁਝ ਲੋਕਾਂ ਵੱਲੋਂ ਪੰਚਾਇਤੀ ਜ਼ਮੀਨ ਉੱਪਰ ਕਬਜ਼ਾ ਕੀਤਾ ਗਿਆ ਸੀ, ਜਿਸ ਕਬਜ਼ੇ ਨੂੰ ਅੱਜ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਛੁਡਵਾਇਆ ਗਿਆ ਹੈ। ਤਾਂ ਤੁਹਾਡੀ ਗੱਲਬਾਤ ਵੀ ਕਰਵਾਉਣੇ ਆ ਸਿਵਲ ਪ੍ਰਸ਼ਾਸਨ ਨਾਲ ਅਤੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਨਾਲ ਕਿ ਟੋਟਲ ਕਿੰਨੀ ਜ਼ਮੀਨ ਦਾ ਅੱਜ ਕਬਜ਼ਾ ਛੁਡਵਾਇਆ ਗਿਆ ਹੈ ਚੱਕ ਮੁਹੰਮਦੇਵਾਲਾ ਵਿਖੇ।
ਇਹ ਸਾਡੇ ਜਲਾਲਾਬਾਦ ਬਲਾਕ ਦਾ ਪਿੰਡ ਚੱਕ ਮੁਹੰਮਦੇਵਾਲਾ, ਇਹਦੇ ਵਿੱਚ ਕਰੀਬ 12 ਤੋਂ ਜ਼ਿਆਦਾ ਏਕੜ ਤੇ ਕਬਜ਼ਾ ਸੀ, ਜਿਹਦੇ ਵਿੱਚੋਂ ਸਾਡੇ ਕੋਲ 7 ਏਕੜ ਦੇ ਕਰੀਬ ਅੱਜ ਕਬਜ਼ਾ ਵਾਰੰਟ ਸੀ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਐਸਐਚਓ ਅੰਗਰੇਜ਼ ਸਿੰਘ ਸਾਡੇ ਕੋਲ ਆਏ ਹੋਏ ਆ, ਐਸਡੀਐਮ ਸਾਹਿਬ ਨੇ, ਐਮਐਲਏ ਸਾਹਿਬ ਆਏ ਨੇ, ਮੇਰਾ ਸਾਰਾ ਸਟਾਫ ਦਫ਼ਤਰ ਦਾ, ਤੇ ਇਹ ਸਾਰੇ ਰਲ ਮਿਲ ਕੇ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਅੱਜ ਕਬਜ਼ਾ ਅਸੀਂ ਲੈ ਰਹੇ ਹਾਂ, ਜਿਹਦੇ ਚ 4 ਕਿੱਲੇ ਇੱਥੇ ਸੀ, ਅਸੀਂ 5 ਏਕੜ ਤੇ ਦੂਜਾ ਦੂਜੇ ਪਿੰਡ ਜਾ ਕੇ ਅਸੀਂ ਕਬਜ਼ਾ ਪ੍ਰਾਪਤ ਕਰਾਂਗੇ।
ਹੋਰ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਨਜਾਇਜ਼ ਕਬਜ਼ੇ ਬਹੁਤ ਨੇ, ਕੀ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ, ਪੰਜਾਬ ਸਰਕਾਰ ਵੱਲੋਂ ਇਹ ਜਦੋਂ ਦੀ ਇਹ ਸਰਕਾਰ ਆਈ ਹੈ, ਇਹਦੇ ਵੱਲੋਂ ਕਬਜ਼ੇ ਛੁਡਾਉਣ ਲਈ ਕਰੀਬ 90 9000 ਏਕੜ ਜਿਹੜਾ ਕਬਜ਼ਾ ਛੁਡਾਇਆ ਗਿਆ ਤੇ ਇਹ ਮੁਹਿੰਮ ਸਾਡੀ ਲਗਾਤਾਰ ਡੇਢ ਪੌਣੇ 2 ਸਾਲ ਤੋਂ ਜਾਰੀ ਹੈ। ਸਾਡੇ ਬਲਾਕ ਵਿੱਚ ਵੀ ਪਿਛਲੇ ਸਾਲ ਅਸੀਂ ਚੱਕ ਵਜੀਦੇ ਕਬਜ਼ਾ ਲਿਆ ਸੀ, ਦੂਸਰੇ ਬੱਗੇ ਕੇ ਉਤਾੜ ਵੀ ਅਸੀਂ ਕੁਝ ਜ਼ਮੀਨਾਂ ਦੀ ਆਕਸ਼ਨ ਕੀਤੀ ਸੀ ਲੋਕਾਂ ਦੇ ਸਹਿਯੋਗ ਨਾਲ, ਇਹ ਵੀ ਅਸੀਂ ਅੱਜ ਕਬਜ਼ਾ ਲਿਆ। ਇਹ ਸਾਡੀ ਮੁਹਿੰਮ ਲਗਾਤਾਰ ਜਾਰੀ ਰਹਿੰਦੀ ਹੈ ਕਿਉਂਕਿ ਕਾਫੀ ਲੰਮੇ ਚੌੜੇ ਕੇਸ ਹੁੰਦੇ ਨੇ। ਇਸ ਜ਼ਮੀਨ ਤੇ ਵੀ ਅਸੀਂ 2013 ਤੋਂ ਲਗਾਤਾਰ ਕੇਸ ਵੱਖ-ਵੱਖ ਕੋਰਟਾਂ 'ਚ ਫੇਸ ਕਰ ਰਹੇ ਸੀ, ਸਾਡੇ ਹੱਕ 'ਚ ਹੋ ਰਹੇ ਸੀ। ਹੁਣ ਫਾਈਨਲ ਡਿਸੀਜਨ ਸਾਡੇ ਕੋਲ 7/23 ਵਿੱਚ ਆਇਆ ਹੈ ਤੇ ਸਾਰੀ ਪ੍ਰੋਸੀਜਰ ਪੂਰੀ ਕਰਕੇ ਅਸੀਂ ਅੱਜ ਕਬਜ਼ਾ
ਕਬਜ਼ੇ ਲੈ ਰਹੇ।
ਕਨਾਲ 6 ਮਰਲੇ ਜਿਹੜਾ ਅਸੀਂ ਅੱਜ ਕਬਜ਼ਾ ਲਿਆ।
ਇਹ ਗੱਲ ਇਹ ਹੈ ਵੀ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਵੀ ਪੰਚਾਇਤਾਂ ਦੇ ਜਿਹੜੇ ਜ਼ਮੀਨਾਂ ਤੇ ਕਬਜ਼ੇ ਸੀ, ਉਹ ਛੁਡਵਾਏ ਗਏ। ਅੱਜ ਉਹਦੇ ਚੱਕ ਮਾਮਦੇ ਵਾਲੇ ਪਿੰਡ 6 ਕਨਾਲ 6 ਮਰਲੇ ਦਾ ਕਬਜ਼ਾ ਛੁਡਾਇਆ, 6 ਕਿੱਲੇ 6 ਕਨਾਲਾਂ ਦਾ ਕਬਜ਼ਾ ਛੁਡਾਏਗਾ। ਸੋ ਇੱਥੋਂ ਇਹ ਮਹਿਸੂਸ ਹੁੰਦਾ ਵੀ ਸਰਕਾਰ ਸਖਤ ਹਦਾਇਤ ਹੈ, ਜਿਹੜੇ ਜਿਹੜੇ ਲੋਕਾਂ ਨੇ ਕਬਜ਼ਾ ਕੀਤਾ ਉਹ ਛੱਡ ਦੇਣੇ ਚਾਹੀਦੇ।
ਜੀ, ਕਰਨੈਲ ਸਿੰਘ।
ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਸਾਡਾ ਚੱਕ ਮੰਦੇ ਵਾਲਾ।
ਇਹ ਮੁਹੰਮਦੇ ਵਾਲਾ ਦੇ ਵਿੱਚ ਜੋ ਨਜਾਇਜ਼ ਕਬਜ਼ਾ ਛੁਡਵਾਇਆ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਸਾਨੂੰ ਜੀ ਅੱਜ 25 ਸਾਲ ਹੋ ਗਏ ਨੇ ਕੇਸ ਝਗੜਦਿਆਂ ਨੂੰ, ਸਾਰੇ ਸਰਪੰਚ ਝਗੜਦੇ ਰਹੇ ਨੇ। ਹੁਣ ਸਰਕਾਰ ਬੜੀ ਵਧੀਆ ਆਈ ਏ, ਜਿਹਨੇ ਉਪਰਾਲਾ ਕੀਤਾ ਹੈ ਤੇ ਸਾਡੇ ਨਾਲ ਅਮਦਾਦ ਸਾਨੂੰ ਕੀਤੀ ਨੇ, ਤੇ ਮੁੱਖ ਮੰਤਰੀ ਦਾ ਤੇ ਸਭ ਤੋਂ ਵੱਧ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਸਾਨੂੰ ਮੌਕੇ ਤੇ ਆ ਤੇ ਆ ਕਬਜ਼ਾ ਦਵਾਇਆ ਨੇ ਤੇ ਸਾਡੇ ਪਿੰਡ ਦਾ ਅੱਜ ਖੁਸ਼ਹਾਲੀ ਹੋ ਜਾਏਗੀ। ਕਿਹੜੇ ਗਰੀਬ ਬੇਜ਼ਮੀਨੇ ਬੈਠੇ ਨੇ, ਉਹਨਾਂ ਨੂੰ ਅਸੀਂ ਦੋ ਦੋ ਕਨਾਲੀ ਠੇਕੇ ਤੇ ਦੇ ਤੇ ਉਹਨਾਂ ਨੂੰ ਪੱਠੇ ਬਜਾਵਾਂ ਦੇ ਤੇ ਸਾਰਿਆਂ ਦੇ ਨਾਲ
ਮਤਲਬ ਵਧੀਆ ਹੋਇਆ ਕੰਮ?
ਵਧੀਆ ਹੋਇਆ ਕੰਮ।
ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ।